ਪੜ੍ਹੋ, ਟੈਸਟ ਦਿਓ, ਟੈਸਟ ਕਲੀਅਰ ਕਰੋ, ਨੰਬਰ ਆ ਗਏ ਤਾਂ ਕਿਸੇ ਦੀ ਹਿੰਮਤ ਨਹੀਂ ਹੈਗੀ ਕਿ ਤੁਹਾਨੂੰ ਮੈਰਿਟ ਤੋਂ ਨੌਕਰੀ ਦਿਵਾਉਣ ਤੋਂ ਕੋਈ ਹਟਾ ਸਕੇ ਜਾਂ ਰੋਕ ਸਕੇ।
ਮੈਂ ਸਭ ਤੋਂ ਪਹਿਲਾਂ ਤਾਂ ਸਰਕਾਰ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਨੌਕਰੀ ਦਿੱਤੀ ਹੈ। ਇੱਕ ਚੀਜ਼ ਮੈਂ ਹੋਰ ਐਡ ਕਰਨਾ ਚਾਹੁੰਦਾ ਵੀ ਇਹ ਸਰਕਾਰ ਦੇ ਵਿੱਚ ਜੋ ਵੀ ਕਾਬਲ ਵਿਦਿਆਰਥੀ ਨੇ ਜਾਂ ਜੋ ਵੀ ਕਾਬਲ ਬੰਦੇ ਨੇ, ਉਹਨਾਂ ਨੂੰ ਨੌਕਰੀ ਮਿਲ ਰਹੀ ਹੈ ਬਿਨਾਂ ਕਿਸੇ ਸਿਫਾਰਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ। ਸਾਰੀ ਬੜਾ ਜਿਹੜਾ ਇੱਕ ਕਲੀਅਰ ਤੇ ਪਾਣੀ ਵਾਂਗੂ ਸਾਫ਼ ਜਿਹੜਾ ਹੈਗਾ ਉਹ ਪ੍ਰੋਸੀਜਰ ਆਪਟ ਕੀਤਾ ਜਾ ਰਿਹਾ। ਮੇਰਾ ਮਹਿਕਮਾ ਜਿਹੜਾ ਖੇਤੀਬਾੜੀ ਮਹਿਕਮੇ ਦੇ ਤੌਰ ਤੇ ਅਸੀਂ ਖੇਤੀ ਨੂੰ ਲਾਹੇਵੰਦ ਧੰਦਾ ਬਣਾਉਣਾ, ਜੋ ਸਰਕਾਰ ਦਾ ਮੈਂਡੇਟ ਹੈਗਾ, ਠੀਕ ਹੈ ਜੀ, ਖੁਸ਼ਹਾਲ ਖੇਤੀ ਹੋਵੇ, ਖੁਸ਼ਹਾਲ ਕਿਸਾਨ ਹੋਵੇ। ਤੇ ਅਸੀਂ ਸਮੇਂ-ਸਮੇਂ ਸਿਰ ਜੋ ਵੀ ਖੇਤਾਂ ਦੇ ਵਿੱਚ ਜਾਂ farmer ਦੇ ਵਿੱਚ farmer ਨੂੰ ਜੋ ਵੀ ਕੋਈ ਦੁੱਖ ਤਕਲੀਫ ਆ ਰਹੀ ਹੈ, ਉਹਨੂੰ ਅਸੀਂ ਜਾ ਕੇ ਉੱਥੇ ਮੌਕੇ ਸਿਰ ਉਹਦੀ ਦੇਖਭਾਲ ਕਰਦੇ ਹਾਂ।
ਤੁਹਾਡੇ ਘਰੇ ਚਿੱਠੀ ਆਊ, ਉਹ ਸੰਬੰਧਿਤ ਮਹਿਕਮਾ ਜਿਹਦਾ ਤੁਸੀਂ ਪੇਪਰ ਦਿੱਤਾ ਹੈ, ਟੈਸਟ ਦਿੱਤਾ ਹੈ, ਉਹ ਤੁਹਾਡੇ ਨਾਲ ਸੰਪਰਕ ਕਰੂ।
ਸਾਰੇ ਲੋਕ ਮੌਜਾਂ ਮਾਣਨ, ਹਰ ਘਰ ਹੋਵੇ ਖੁਸ਼ੀਆਂ ਦਾ ਚਾਨਣ।